ਪੰਜਾਬ ਦੇ ਵਿੱਚ Sunroof ਤੋਂ ਬਾਹਰ ਨਿਕਲ ਕੇ ਮਸਤੀ ਕਰਨ ਵਾਲਿਆਂ ਦੀ ਹੁਣ ਖ਼ੈਰ ਨਹੀਂ। ਅਗਰ ਤੁਸੀਂ ਵੀ ਆਪਣੀ ਕਾਰ ਵਿੱਚੋਂ Sunroof ਖੋਲ੍ਹ ਕੇ ਬਾਹਰ ਨਿਕਲਦੇ ਹੋ ਤਾਂ ਤੁਹਾਡੇ ਖਿਲਾਫ ਵੀ ਸਖਤ ਕਾਰਵਾਈ ਹੋ ਸਕਦੀ ਹੈ। ਤਾਂ Punjab Police ਨੇ ਇਸ ਬਾਬਤ ਲਿਖਤੀ ਆਦੇਸ਼ ਵੀ ਜਾਰੀ ਕੀਤੇ ਨੇ ਕਿ ਜਿਹੜੇ ਲੋਕ ਕਾਰ ਦੀ Sunroof ਵਿੱਚੋਂ ਬਾਹਰ ਨਿਕਲਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਦੇਖਿਆ ਜਾ ਸਕਦਾ ਹੈ ਕਿ ਰੋਡ ਉੱਤੇ ਕਾਰ ਚਲਾਉਂਦੇ ਹੋਏ ਬਹੁਤ ਸਾਰੇ ਲੋਕ ਮਸਤੀ ਦੇ ਲਈ Sunroof ਵਿੱਚੋਂ ਬਾਹਰ ਨਿਕਲ ਜਾਂਦੇ ਹਨ, ਜਿਸ ਕਰਕੇ ਐਕਸੀਡੈਂਟ ਦਾ ਖਤਰਾ ਅਤੇ ਜਾਨੀ ਨੁਕਸਾਨ ਦਾ ਖਤਰਾ ਵੱਧ ਜਾਂਦਾ ਏ। ਤਾਂ Punjab Police ਚਲਾਨ ਕੱਟਣ ਦੇ ਨਾਲ-ਨਾਲ ਅਜਿਹੇ ਲੋਕਾਂ ਖਿਲਾਫ ਪਰਚਾ ਵੀ ਦਰਜ ਕਰ ਸਕਦੀ ਹੈ। ਡਰਾਈਵਰਾਂ ਦੇ ਲਈ ਬਹੁਤ ਹੀ ਅਹਿਮ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਹੁਣ ਗੱਡੀਆਂ ਦੀ Sunroof ਵਿੱਚੋਂ ਨਿਕਲਣ ਵਾਲਿਆਂ ਦੀ ਖ਼ੈਰ ਨਹੀਂ। ਇਸ ਸੰਬੰਧੀ ਲਿਖਤੀ ਹੁਕਮ ਜਾਰੀ ਕੀਤੇ ਗਏ ਨੇ। ਅਗਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਮੁੜ ਕੇ ਅਜਿਹਾ ਨਾ ਕਰਨਾ, ਨਹੀਂ ਤਾਂ ਪੁਲਿਸ ਤੁਹਾਡਾ ਚਲਾਨ ਵੀ ਕੱਟ ਸਕਦੀ ਹੈ ਅਤੇ ਨਾਲ-ਨਾਲ ਤੁਹਾਡੇ ਉੱਤੇ ਪਰਚਾ ਵੀ ਦਰਜ ਹੋ ਸਕਦਾ ਏ। ਤਾਂ ਕਾਰ ਦੀ Sunroof ਆ ਜਿਹੜੀ, ਉਹ ਵੈਂਟੀਲੇਸ਼ਨ ਅਤੇ ਸੂਰਜ ਦੀ ਰੌਸ਼ਨੀ ਲਈ ਹੁੰਦੀ ਹੈ, ਤਾਂ ਇਸ ਦਾ ਲੋਕ ਗਲਤ ਇਸਤੇਮਾਲ ਕਰਦੇ ਨੇ, ਜਿਸ ਕਰਕੇ ਕਈ ਵਾਰ ਡਰਾਈਵਰਾਂ ਦਾ ਜਾਂ ਫਿਰ ਸੜਕ ਉੱਤੇ ਜਾ ਰਹੇ ਲੋਕਾਂ ਦਾ ਧਿਆਨ ਭਟਕ ਜਾਂਦਾ ਏ ਅਤੇ ਇਸ ਦੇ ਨਾਲ ਕੋਈ ਵੀ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਏ। ਅਗਰ ਚੈਕਿੰਗ ਦੌਰਾਨ ਅਜਿਹੀ ਕੋਈ ਘਟਨਾ ਸਾਹਮਣੇ ਆਉਂਦੀ ਆ ਤਾਂ ਮੋਟਰ ਵਹੀਕਲ ਐਕਟ ਦੇ ਅਮਲਾਂ ਦੇ ਤਹਿਤ ਸਖਤ ਕਾਰਵਾਈ ਆ ਜਿਹੜੀ ਉਹ ਹੋ ਸਕਦੀ ਹੈ। ਹਾਲ ਹੀ ਵਿੱਚ ਮੋਹਾਲੀ ਦੇ ਡੀਐਸਪੀ ਮਹੇਸ਼ ਸੈਣੀ ਵੱਲੋਂ ਸਾਰੇ ਹੀ ਟ੍ਰੈਫਿਕ ਮੁਲਾਜ਼ਮਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਹੁਣ ਕੋਈ ਵੀ ਸ਼ਖਸ Sunroof ਦੇ ਵਿੱਚੋਂ ਬਾਹਰ ਨਿਕਲ ਕੇ ਗੱਡੀ ਵਿੱਚ ਸਫ਼ਰ ਨਹੀਂ ਕਰ ਸਕਦਾ। ਅਕਸਰ ਹੀ ਸੜਕਾਂ ਉੱਤੇ ਦੇਖਿਆ ਜਾਂਦਾ ਹੈ ਕਿ ਲੋਕ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵੀ Sunroof ਵਿੱਚੋਂ ਬਾਹਰ ਕੱਢ ਦਿੰਦੇ ਨੇ ਤਾਂ ਜੋ ਉਹ ਹਵਾ ਦਾ ਨਜ਼ਾਰਾ ਲੈ ਸਕਣ, ਲੇਕਿਨ ਹੁਣ ਅਜਿਹਾ ਕਰਨ ਤੋਂ ਪਹਿਲਾਂ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ। ਅਗਰ ਗੱਲ ਕੀਤੀ ਜਾਵੇ ਤਾਂ Sunroof ਦਾ ਇਸਤੇਮਾਲ ਕੁਦਰਤੀ ਰੌਸ਼ਨੀ ਅਤੇ ਗੱਡੀ ਦੇ ਵਿੱਚ ਵੈਂਟੀਲੇਸ਼ਨ ਦੇ ਲਈ ਹੁੰਦਾ ਏ, ਲੇਕਿਨ ਭਾਰਤ ਵਿੱਚ ਲੋਕ ਨੇ ਜਿਹੜੇ ਉਹ ਮੌਜ ਮਸਤੀ ਦੇ ਲਈ Sunroof ਦਾ ਇਸਤੇਮਾਲ ਕਰਦੇ ਨੇ, ਤਾਂ ਅਜਿਹੇ ਵਿੱਚ ਕਈ ਸਾਰੇ ਹਾਦਸੇ ਵੀ ਨੇ ਜਿਹੜੇ ਉਹ ਵਾਪਰ ਚੁੱਕੇ ਨੇ। ਪੰਜਾਬ ਦੇ ਵਿੱਚ Sunroof ਤੋਂ ਬਾਹਰ ਨਿਕਲ ਕੇ ਮਸਤੀ ਕਰਨ ਵਾਲਿਆਂ ਦੀ ਹੁਣ ਖ਼ੈਰ ਨਹੀਂ। ਅਗਰ ਤੁਸੀਂ ਵੀ ਆਪਣੀ ਕਾਰ ਵਿੱਚੋਂ Sunroof ਖੋਲ੍ਹ ਕੇ ਬਾਹਰ ਨਿਕਲਦੇ ਹੋ ਤਾਂ ਤੁਹਾਡੇ ਖਿਲਾਫ ਵੀ ਸਖਤ ਕਾਰਵਾਈ ਹੋ ਸਕਦੀ ਹੈ। ਤਾਂ Punjab Police ਨੇ ਇਸ ਬਾਬਤ ਲਿਖਤੀ ਆਦੇਸ਼ ਵੀ ਜਾਰੀ ਕੀਤੇ ਨੇ ਕਿ ਜਿਹੜੇ ਲੋਕ ਕਾਰ ਦੀ Sunroof ਵਿੱਚੋਂ ਬਾਹਰ ਨਿਕਲਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਦੇਖਿਆ ਜਾ ਸਕਦਾ ਹੈ ਕਿ ਰੋਡ ਉੱਤੇ ਕਾਰ ਚਲਾਉਂਦੇ ਹੋਏ ਬਹੁਤ ਸਾਰੇ ਲੋਕ ਮਸਤੀ ਦੇ ਲਈ Sunroof ਵਿੱਚੋਂ ਬਾਹਰ ਨਿਕਲ ਜਾਂਦੇ ਹਨ, ਜਿਸ ਕਰਕੇ ਐਕਸੀਡੈਂਟ ਦਾ ਖਤਰਾ ਅਤੇ ਜਾਨੀ ਨੁਕਸਾਨ ਦਾ ਖਤਰਾ ਵੱਧ ਜਾਂਦਾ ਏ। ਤਾਂ Punjab Police ਚਲਾਨ ਕੱਟਣ ਦੇ ਨਾਲ-ਨਾਲ ਅਜਿਹੇ ਲੋਕਾਂ ਖਿਲਾਫ ਪਰਚਾ ਵੀ ਦਰਜ ਕਰ ਸਕਦੀ ਹੈ। ਡਰਾਈਵਰਾਂ ਦੇ ਲਈ ਬਹੁਤ ਹੀ ਅਹਿਮ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਹੁਣ ਗੱਡੀਆਂ ਦੀ Sunroof ਵਿੱਚੋਂ ਨਿਕਲਣ ਵਾਲਿਆਂ ਦੀ ਖ਼ੈਰ ਨਹੀਂ। ਇਸ ਸੰਬੰਧੀ ਲਿਖਤੀ ਹੁਕਮ ਜਾਰੀ ਕੀਤੇ ਗਏ ਨੇ। ਅਗਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਮੁੜ ਕੇ ਅਜਿਹਾ ਨਾ ਕਰਨਾ, ਨਹੀਂ ਤਾਂ ਪੁਲਿਸ ਤੁਹਾਡਾ ਚਲਾਨ ਵੀ ਕੱਟ ਸਕਦੀ ਹੈ ਅਤੇ ਨਾਲ ਨਾਲ ਤੁਹਾਡੇ ਉੱਤੇ ਪਰਚਾ ਵੀ ਦਰਜ ਹੋ ਸਕਦਾ ਏ। ਤਾਂ ਕਾਰ ਦੀ sunroof ਆ ਜਿਹੜੀ ਉਹ ਵੈਂਟੀਲੇਸ਼ਨ ਅਤੇ ਸੂਰਜ ਦੀ ਰੌਸ਼ਨੀ ਲਈ ਹੁੰਦੀ ਹੈ, ਤਾਂ ਇਸ ਦਾ ਲੋਕ ਗਲਤ ਇਸਤੇਮਾਲ ਕਰਦੇ ਨੇ, ਜਿਸ ਕਰਕੇ ਕਈ ਵਾਰ ਡਰਾਈਵਰਾਂ ਦਾ ਜਾਂ ਫਿਰ ਸੜਕ ਉੱਤੇ ਜਾ ਰਹੇ ਲੋਕਾਂ ਦਾ ਧਿਆਨ ਭਟਕ ਜਾਂਦਾ ਏ ਅਤੇ ਇਸ ਦੇ ਨਾਲ ਕੋਈ ਵੀ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਏ। ਅਗਰ ਚੈਕਿੰਗ ਦੌਰਾਨ ਅਜਿਹੀ ਕੋਈ ਘਟਨਾ ਸਾਹਮਣੇ ਆਉਂਦੀ ਆ ਤਾਂ ਮੋਟਰ ਵਹੀਕਲ ਐਕਟ ਦੇ ਅਮਲਾਂ ਦੇ ਤਹਿਤ ਸਖਤ ਕਾਰਵਾਈ ਆ ਜਿਹੜੀ ਉਹ ਹੋ ਸਕਦੀ ਹੈ। ਹਾਲ ਹੀ ਵਿੱਚ ਮੋਹਾਲੀ ਦੇ ਡੀਐਸਪੀ ਮਹੇਸ਼ ਸੈਣੀ ਵੱਲੋਂ ਸਾਰੇ ਹੀ ਟ੍ਰੈਫਿਕ ਮੁਲਾਜ਼ਮਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਹੁਣ ਕੋਈ ਵੀ ਸ਼ਖਸ sunroof ਦੇ ਵਿੱਚੋਂ ਬਾਹਰ ਨਿਕਲ ਕੇ ਗੱਡੀ ਵਿੱਚ ਸਫ਼ਰ ਨਹੀਂ ਕਰ ਸਕਦਾ। ਅਕਸਰ ਹੀ ਸੜਕਾਂ ਉੱਤੇ ਦੇਖਿਆ ਜਾਂਦਾ ਹੈ ਕਿ ਲੋਕ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਵੀ sunroof ਵਿੱਚੋਂ ਬਾਹਰ ਕੱਢ ਦਿੰਦੇ ਨੇ ਤਾਂ ਜੋ ਉਹ ਹਵਾ ਦਾ ਨਜ਼ਾਰਾ ਲੈ ਸਕਣ, ਲੇਕਿਨ ਹੁਣ ਅਜਿਹਾ ਕਰਨ ਤੋਂ ਪਹਿਲਾਂ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ। ਅਗਰ ਗੱਲ ਕੀਤੀ ਜਾਵੇ ਤਾਂ sunroof ਦਾ ਇਸਤੇਮਾਲ ਕੁਦਰਤੀ ਰੌਸ਼ਨੀ ਅਤੇ ਗੱਡੀ ਦੇ ਵਿੱਚ ਵੈਂਟੀਲੇਸ਼ਨ ਦੇ ਲਈ ਹੁੰਦਾ ਏ, ਲੇਕਿਨ ਭਾਰਤ ਵਿੱਚ ਲੋਕ ਨੇ ਜਿਹੜੇ ਉਹ ਮੌਜ ਮਸਤੀ ਦੇ ਲਈ sunroof ਦਾ ਇਸਤੇਮਾਲ ਕਰਦੇ ਨੇ, ਤਾਂ ਅਜਿਹੇ ਵਿੱਚ ਕਈ ਸਾਰੇ ਹਾਦਸੇ ਵੀ ਨੇ ਜਿਹੜੇ ਉਹ ਵਾਪਰ ਚੁੱਕੇ ਨੇ।